ਇਹ ਜਿਹੜੀ ਵੀਡੀਓ ਭੈਣਾਂ ਲਈ ਵੀ, ਭਰਾਵਾਂ ਲਈ ਵੀ, ਸਾਰਿਆਂ ਦੇ ਬਹੁਤ ਹੀ ਕੰਮ ਦੀ ਵੀਡੀਓ ਆ, ਸਿਹਤ ਨਾਲ ਵੀ ਜੁੜੀ ਹੋਈ ਆ। ਤੇ ਦੋ ਤਿੰਨ ਗੱਲਾਂ ਤੁਹਾਨੂੰ ਦੱਸਣੀਆਂ ਇਹਦੇ 'ਚ ਆਪਾਂ। ਜਿਹੜੀ ਅਲਸੀ ਦੀ ਪੰਜੀਰੀ ਬਣਾਉਂਦੇ ਆਪਾਂ, ਉਹ 'ਚ ਆਮ ਹੀ ਦੋ ਤਿੰਨ ਗਲਤੀਆਂ ਹੋ ਜਾਂਦੀਆਂ ਬਣਾਉਣ 'ਚ, ਤੇ ਜਿਹੜੀ ਫਿਰ ਬਾਅਦ 'ਚ ਨਾ ਤਾਂ ਸਵਾਦ ਬਣਦੀ ਆ ਪੰਜੀਰੀ ਤੇ ਨਾ ਹੀ ਸਹੀ ਤਰੀਕੇ ਨਾਲ ਬਣਦੀ ਆ। ਕਿਉਂ ਸਵਾਦ ਹੀ ਨਹੀਂ ਬਣੀ, ਖਾਧੀ ਨਹੀਂ ਜਾਣੀ, ਸਹੀ ਤਰੀਕੇ ਨਾਲ ਨਾ ਬਣੀ ਤਾਂ ਉਹਨੇ ਕੰਮ ਨਹੀਂ ਕਰਨਾ। ਸੋ ਪਹਿਲਾਂ ਤਾਂ ਆਪਾਂ ਜਿਹੜੀ ਗੱਲਾਂ ਦੋ ਜ਼ਰੂਰੀ ਨੇ ਵੀ ਚੁੱਲ੍ਹੇ 'ਤੇ ਹੀ ਆਪਾਂ ਨੂੰ ਪੰਜੀਰੀ ਬਣਾਉਣੀ ਚਾਹੀਦੀ ਆ, ਅੱਗ ਜਾਲ ਕੇ, ਗੈਸ 'ਤੇ ਨਹੀਂ। ਦੂਸਰੀ ਲੋਹੇ ਦੀ ਕੜਾਹੀ ਦੇ ਵਿੱਚ, ਵੀ ਲੋਹੇ ਦੀ ਕੜਾਹੀ ਹੀ ਵਰਤੋ। ਦੂਜਾ ਜਿਹੜਾ ਜੀ ਆਪਾਂ ਅਲਸੀ ਦਾ ਤੇਲ ਪਾ ਕੇ ਇਹਨੂੰ ਹੁਣ ਕਾੜ੍ਹਨਾ ਵਾ ਤੇਲ ਨੂੰ। ਕਾੜ੍ਹ ਕੇ ਇਹਦੇ 'ਚ ਜਿਹੜਾ ਅਗਲਾ ਕੰਮ ਆਪਾਂ ਕਰਨਾ, ਉਹ ਤੁਸੀਂ ਜ਼ਰੂਰ ਦੇਖਿਓ, ਧਿਆਨ ਨਾਲ ਦੇਖਿਓ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਸ ਤੋਂ ਅੱਗੇ ਜਦੋਂ ਤੇਲ ਕੜ੍ਹ ਗਿਆ ਆਪਣਾ। ਤੇ ਹੁਣ ਜਦੋਂ ਆਪਣਾ ਤੇਲ ਕੜ੍ਹ ਗਿਆ ਜੀ, ਤਾਂ ਉਸ ਤੋਂ ਬਾਅਦ ਇਹ 'ਚ ਇੱਕ ਪੂਰ ਜਿਹੜਾ ਪਕੌੜਿਆਂ ਦਾ ਕੱਢ ਲੈਣਾ ਤੁਸੀਂ ਇਸ ਤਰ੍ਹਾਂ ਹੀ। ਥੋੜ੍ਹੇ ਜਿਹੇ ਪਾਲਕ ਦੇ ਜਾਂ ਮਤਲਬ ਪਾਲਕ ਪਾ ਲਓ ਬੇਸਣ ਦੇ ਵਿੱਚ, ਪਿਆਜ਼ ਪਾ ਲਓ। ਇਹਦੇ ਨਾਲ ਕੀ ਹੁੰਦਾ? ਇਹਦੇ ਨਾਲ ਜਿਹੜੀ ਤੇਲ ਦੀ ਕੜੱਤਣ ਆ, ਉਹ ਖਤਮ ਹੋ ਜਾਂਦੀ ਆ। ਜਿਹੜਾ ਆਪਾਂ ਨੂੰ ਸਮੈਲ ਜਿਹੀ ਆਉਂਦੀ ਹੁੰਦੀ ਆ ਅਲਸੀ, ਉਹ ਖਤਮ ਹੋ ਜਾਂਦੀ ਆ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਬਾਅਦ 'ਚ ਵੀ ਇਹ ਜਿਹੜੀ ਪੰਜੀਰੀ ਆ, ਵੀ ਇਹ ਅਲਸੀ ਦੇ ਤੇਲ ਦੀ ਆ ਜਾਂ ਇਹ ਘਿਓ 'ਚ ਆ। ਘਿਓ ਵਾਲੀ ਪੰਜੀਰੀ ਸਿਆਲਾਂ 'ਚ ਨੁਕਸਾਨ ਕਰਦੀ ਆ। ਚਲੋ ਠੀਕ ਆ, ਪਹਿਲਾਂ ਚੱਲਦਾ ਸੀ, ਬਣਾਉਂਦੇ ਸੀ, ਪਰ ਕੋਸ਼ਿਸ਼ ਕਰੋ ਵੀ ਅਲਸੀ ਦੇ ਤੇਲ ਦੀ ਜਿਹੜੀ ਪੰਜੀਰੀ ਹੀ ਬਣਾਈ ਜਾਵੇ ਸਿਆਲਾਂ ਦੇ ਵਿੱਚ। ਘਿਓ ਤਾਂ ਆਪਾਂ 10 ਮਹੀਨੇ, 11 ਮਹੀਨੇ ਖਾਂਦੇ ਵਰਤਦੇ ਹੀ ਰਹਿੰਦੇ ਹਾਂ। ਇਹ 2 ਮਹੀਨੇ ਤੁਸੀਂ ਜਿਹੜਾ ਅਲਸੀ ਦਾ ਤੇਲ ਆ, ਇਹ ਜਦੋਂ ਆਪਣੇ ਇੱਕ ਬਹੁਤ ਹੀ ਵੱਡਾ ਟੌਨਕ ਆ ਦਵਾਈ ਦੇ ਤੌਰ 'ਤੇ ਵੀ ਜਿਹੜੀ ਅਲਸੀ ਆ, ਤੇ ਇਹਨੇ ਆਪਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਵੀ ਦੂਰ ਕਰਨੀਆਂ ਨੇ। ਇਹ ਹੁਣ ਆਪਾਂ ਜਿਹੜਾ ਪਕੌੜਿਆਂ ਦਾ ਪੂਰ ਕੱਢ ਕੇ ਅਗਲੀ ਜਿਹੜੀ ਸਾਨੂੰ ਉਹ ਬਹੁਤ ਗੱਲਬਾਤ ਜ਼ਰੂਰੀ ਆ, ਜਿਹੜੀ ਇਸ ਤੋਂ ਅੱਗੇ ਵਾਲਾ ਪ੍ਰੋਸੈਸ ਆ, ਉਹ 'ਚ ਬਹੁਤ ਵੱਡੀ ਆਪਾਂ ਗਲਤੀ ਕਰ ਲੈਂਦੇ ਹਾਂ, ਸਾਰਾ ਸਮਾਨ ਹੀ ਬਾਹਰ ਆ ਜਾਂਦਾ, ਕਿਉਂਕਿ ਆਪਾਂ ਬੇਸਣ ਦੀ ਪੰਜੀਰੀ ਬਣਾਉਣੀ ਆ, ਆਟਾ ਨਹੀਂ ਪਾਉਣਾ, ਕਿਉਂਕਿ ਕਣਕ ਦਾ ਆਪਾਂ ਖਾਂਦੇ ਰਹਿੰਦੇ ਹਾਂ ਸਾਰਾ ਸਾਲ ਹੀ, ਸੋ ਆਪਾਂ ਬੇਸਣ ਦੀ ਵਰਤੋਂ ਕਰਨੀ ਆ। ਬੇਸਣ ਆ ਜਾਂਦਾ ਬਾਹਰ ਆਮ, ਜਦੋਂ ਕਿਸੇ ਨੂੰ ਆਪਾਂ ਕਹਿੰਦੇ ਹਾਂ ਵੀ ਬੇਸਣ ਦੀ ਪੰਜੀਰੀ ਬਣਾਓ, ਤੇ ਉਸ ਕਰਕੇ ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ। ਜੁੜੇ ਰਹੋ ਵੀਡੀਓ ਦੇ ਨਾਲ, ਸਾਰੀ ਵੀਡੀਓ ਦੇਖਿਓ। ਜਦੋਂ ਪਕੌੜਿਆਂ ਦਾ ਆਪਣਾ ਜੀ ਇੱਕ ਪੂਰ ਨਿਕਲ ਗਿਆ, ਉਸ ਤੋਂ ਬਾਅਦ ਆਪਾਂ ਅੱਗ ਆ ਜਿਹੜੀ ਉਹ ਘਟਾ ਦੇਣੀ ਆ, ਬੰਦ ਹੀ ਕਰ ਦੇਣੀ ਆ, ਤੇ ਤੇਲ ਨੂੰ ਥੋੜ੍ਹਾ ਜਿਹਾ ਠੰਡਾ ਕਰਨਾ, ਮਤਲਬ ਤੇਲ ਨੂੰ। ਫਿਰ ਉਸ ਤੋਂ ਬਾਅਦ ਜਿਹੜਾ ਬੇਸਣ ਆਪਾਂ ਪਾਉਣਾ, ਨਹੀਂ ਬੇਸਣ ਫਿਰ ਬਾਹਰ ਆ ਜਾਂਦਾ। ਉਹ ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਕਿਉਂਕਿ ਕਈ ਵਾਰ ਇਹੀ ਗਲਤੀ ਹੁੰਦੀ ਹੈ ਵੀ ਬੇਸਣ ਇਸ ਤਰ੍ਹਾਂ ਹੀ ਪਾ ਦਿੰਦੇ ਆ। ਆਟੇ ਦੀ ਪੰਜੀਰੀ ਨਹੀਂ ਆਪਾਂ ਬਣਾਉਣੀ, ਬੇਸਣ ਦੀ ਹੀ ਬਣਾਉਣੀ ਆ। ਜਿਹੜਾ ਆਪਣਾ ਤੇਲ ਆ ਜੀ, ਉਹ ਹੁਣ ਮਤਲਬ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲਿਆ, ਹੁਣ ਬੇਸਣ ਪਾਉਣਾ, ਇਹ ਗੱਲ ਦਾ ਧਿਆਨ ਰੱਖਣਾ। ਹੁਣ ਵੀ ਹਲੇ ਬਾਹਰ ਆਊਗਾ, ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਦੇਖਿਓ। ਆਹ ਨੇੜੇ ਕਰਕੇ ਦਿਖਾਇਓ ਜੀ ਮਾੜਾ ਜਿਹਾ। ਆਹ ਦੇਖੋ, ਜੇ ਆਪਾਂ ਉਦੋਂ ਹੀ ਪਾ ਦਿੰਦੇ ਇਹ, ਤਾਂ ਇਹਨੇ ਬਾਹਰ ਆਉਣਾ ਸੀਗਾ ਬੇਸਣ ਨੇ। ਤੇ ਇਹ ਗਰਮ ਦੇ ਵਿੱਚ ਨਹੀਂ ਪਾਉਣਾ, ਅੱਗ ਘਟਾ ਕੇ ਆਹ ਦੇਖੋ, ਨਹੀਂ ਇਹਨੇ ਬਾਹਰ ਉਬਾਲਾ ਮਾਰਨਾ ਸੀਗਾ, ਇਹ ਆਟਾ ਨਹੀਂ ਮਾਰਦਾ ਹੁੰਦਾ, ਜਿਹੜਾ ਬੇਸਣ ਉਹੀ ਮਾਰਦਾ ਹੁੰਦਾ ਇਸ ਤਰ੍ਹਾਂ ਬਾਹਰ। ਤੇ ਉਹਦੇ ਕਰਕੇ ਆਪਾਂ ਤੁਹਾਨੂੰ ਦੱਸਿਆ ਵੀ ਅੱਗ ਘਟਾ ਦੇਣੀ ਆ। 5 ਕੁ ਮਿੰਟ ਆ ਜਿਹੜਾ ਉਹ ਤੁਸੀਂ, ਜਾਂ ਆਪਾਂ ਜਿਵੇਂ ਪਹਿਲਾਂ ਪਕੌੜੇ ਕੱਢੇ ਆ, ਪਕੌੜੇ ਖਾ ਲਓ ਫਿਰ ਓਨਾ ਕੁ ਟਾਈਮ, ਤੇ 5 ਮਿੰਟ ਥੋੜ੍ਹਾ ਜਿਹਾ ਜਿਹੜਾ ਤੇਲ ਉਹ ਠੰਡਾ ਹੋ ਜੂ। ਹੁਣ ਤੁਸੀਂ ਇਹਨੂੰ, ਇਹ ਆਪਾਂ 2 ਕਿਲੋ ਤੇਲ ਸੀ ਆਪਣਾ ਅਲਸੀ ਦਾ, ਇਹਦੇ 'ਚ ਆਪਾਂ 2 ਕਿਲੋ ਬੇਸਣ ਪਾਤਾ। ਪਰ ਜਿਹੜੀ ਇਹ ਤੇਲ ਦੀ ਕੁਆਲਿਟੀ ਆ, ਇੱਕ ਨੰਬਰ ਕੁਆਲਿਟੀ ਆ, ਸੰਧਿਆਈ ਜ਼ਿਆਦੇ ਆ। ਇਹ ਆਪਣਾ ਲਿਆ ਹੋਇਆ ਕੋਹਲੂ ਤੋਂ ਸ਼ੁੱਧ ਤੇਲ, ਉਹਦੇ ਕਰਕੇ ਇਹਦੇ 'ਚ ਜਿਹੜਾ ਇਹ ਆ, ਇਹਦਾ ਗਿੱਲੀ ਰਹੂ ਪੰਜੀਰੀ ਬਹੁਤ ਜ਼ਿਆਦੇ, ਕਿਉਂਕਿ ਦੇਸੀ ਘਿਓ ਵਾਲੀ ਦਾ ਦੇਸੀ ਘਿਓ ਜੰਮ ਜਾਂਦਾ ਹੁੰਦਾ। ਤੇ ਆਹ ਆਪਾਂ ਬਾਜਰੇ ਦਾ ਆਟਾ ਵੀ ਪਾਵਾਂਗੇ ਇਹ 'ਚ। ਤੇ ਆਹ ਆਪਾਂ ਜੀ ਇਹ 'ਚ ਬਾਜਰੇ ਦਾ ਆਟਾ ਵੀ ਪਾ ਲਿਆ, ਇਹ ਵੀ ਚੰਗਾ ਹੁੰਦਾ ਸਿਆਲਾਂ ਦੇ ਵਿੱਚ, ਕਿਉਂਕਿ ਜਿਹੜਾ ਅਲਸੀ ਦਾ ਤੇਲ ਆ, ਉਹ ਬਹੁਤ ਹੀ ਗੁਣਕਾਰੀ ਹੁੰਦਾ ਤੇ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਉਹਨਾਂ ਨੂੰ ਦੂਰ ਕਰਦਾ, ਜਿਵੇਂ ਆਪਣਾ ਖੂਨ ਗਾੜ੍ਹਾ ਹੋਣਾ, ਉੱਥੋਂ ਹੀ ਸਾਰੀਆਂ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ। ਤੇ ਅਲਸੀ ਦੇ ਗੁਣ ਦੇਖਿਓ ਤੁਸੀਂ, ਸਰਚ ਕਰਕੇ ਗੂਗਲ ਦੇ ਉੱਪਰ ਤੁਹਾਨੂੰ ਪਤਾ ਲੱਗ ਜੂ ਕਿ ਅਲਸੀ ਦੇ ਤੇਲ ਦੇ ਵਿੱਚ ਵੀ ਉਹੀ ਉਦੋਂ ਜ਼ਿਆਦਾ ਗੁਣ ਹੁੰਦੇ ਨੇ। ਤੇ ਦੇਸੀ ਘਿਓ ਤਾਂ ਆਪਾਂ ਸਾਰਾ ਸਾਲ 'ਚ ਵਰਤਦੇ ਹੀ ਰਹਿੰਦੇ ਹਾਂ, ਖਾਂਦੇ ਰਹਿੰਦੇ ਹਾਂ, ਗਰਮੀਆਂ 'ਚ ਵੀ। ਸਿਆਲਾਂ ਦੇ ਵਿੱਚ ਠੰਡ 'ਚ ਹੋ ਸਕੇ ਦੇਸੀ ਘਿਓ ਦੀ ਵਰਤੋਂ ਨਾ ਕਰੋ ਤੇ ਤੁਸੀਂ ਇਹ ਅਲਸੀ ਦੇ ਤੇਲ ਦੀ ਹੀ ਪੰਜੀਰੀ ਜਿਹੜੀ ਆ ਬਣਾਓ। ਤੇ ਆਹ ਦੇਖੋ, ਹਲੇ ਵੀ ਜੇ ਆਪਾਂ ਇੱਕ ਨਹੀਂ ਰੱਖਿਆ ਤਾਂ ਇਹ ਗਿੱਲੀ ਵੀ ਰਹੂ ਪੰਜੀਰੀ, ਵੀ ਬਾਅਦ 'ਚੋਂ ਫਿਰ ਵਧੀਆ ਨਹੀਂ ਬਣਦੀ। ਆਪਾਂ ਇਹ 'ਚ ਆਟਾ 1 ਕਿਲੋ ਆ ਜੀ ਆਟਾ, ਤੇ 1 ਕਿਲੋ ਆਟਾ ਆਪਾਂ ਜਿਹੜਾ ਇਹ 'ਚ ਹੋਰ ਪਾਤਾ, ਕਿਉਂਕਿ ਆਮ ਤਾਂ ਰੇਸ਼ੋ ਹੁੰਦੀ ਆ ਵੀ ਜਿੰਨਾ ਘਿਓ ਆ ਓਨਾ ਹੀ ਆਟਾ, ਓਨੀ ਖੰਡ, ਪਰ ਇਹ ਤੇਲ 'ਚ ਸੰਧਿਆਈ ਬਹੁਤ ਜ਼ਿਆਦਾ ਹੁੰਦੀ ਆ ਅਲਸੀ ਦੇ ਤੇਲ 'ਚ, ਤੇ ਜਿੰਨੀ ਖੁਸ਼ਕ ਜਿਹੀ ਪੰਜੀਰੀ ਬਣੂਗੀ ਤੇ ਓਨੀ ਹੀ ਪੰਜੀਰੀ ਫਿਰ ਸਵਾਦ ਬਣਦੀ ਆ ਜੀ, ਕਿਉਂਕਿ ਵਿੱਚ ਇਹਦੇ 'ਚ ਜਿਹੜੇ ਡਰਾਈ ਫਰੂਟ ਵੀ ਪੈ ਜਾਣੇ ਨੇ। ਤੇ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਜਾ ਕੇ ਉਹਨਾਂ ਨੂੰ ਦੱਸ ਕੇ ਪੰਜੀਰੀ ਦਾ ਸਮਾਨ ਜਿਹੜਾ ਆਪਦੇ ਹਿਸਾਬ ਨਾਲ ਜੜੀ ਬੂਟੀਆਂ ਜਿਹੜੀਆਂ ਤੁਸੀਂ ਪਾਉਣੀਆਂ ਚਾਹੁੰਦੇ ਹੋ, ਉਹ ਤੁਸੀਂ ਜੜੀ ਬੂਟੀਆਂ ਵੀ ਪਾਓ, ਜ਼ਰੂਰ ਪਾਓ ਇਹਦੇ 'ਚ। ਉਹ ਤੁਸੀਂ ਆਪਦੇ ਹਿਸਾਬ ਨਾਲ ਤੇ ਪੰਸਾਰੀ, ਜਿਹੜੇ ਵਧੀਆ ਪੰਸਾਰੀ ਨੇ, ਉਹ ਸਲਾਹ ਦੇ ਦਿੰਦੇ ਹੁੰਦੇ ਨੇ ਵੀ ਕਿਹੜੀਆਂ ਕਿਹੜੀਆਂ ਜੜੀਆਂ ਬੂਟੀਆਂ ਪਾਈਆਂ ਜਾਣ, ਤੇ ਉਹ ਤੁਸੀਂ ਇਹ 'ਚ ਪਾ ਸਕਦੇ ਹੋ। ਤੇ ਬਾਅਦ ਜਿਹੜੀ ਖੰਡ ਪਾਉਣੀ ਆ, ਉਹ ਤੁਸੀਂ ਦੇਸੀ ਖੰਡ ਪਾਇਓ, ਬੂਰਾ ਖੰਡ ਨਹੀਂ ਪਾਉਣੀ। ਦੇਸੀ ਖੰਡ ਆਉਂਦੀ ਆ ਇੱਕ, ਥੋੜ੍ਹੀ ਜਿਹੀ ਲਾਲ ਜਿਹੀ ਹੁੰਦੀ ਆ, ਤੇ 10 ਕੁ ਰੁਪਏ ਉਹ ਦੂਜੀ ਬੂਰਾ ਖੰਡ ਨਾਲੋਂ ਮਹਿੰਗੀ ਹੁੰਦੀ ਆ। ਤੇ ਉਹ ਤੁਸੀਂ ਪਾਇਓ ਜੀ ਆਪਣੇ ਦੇਸੀ ਖੰਡ। ਤੇ ਇਹਨੂੰ ਹੁਣ ਵੀਡੀਓ ਫਿਰ ਵੱਡੀ ਹੋ ਜੂਗੀ, ਇਹਨੂੰ ਤੁਸੀਂ ਅੱਗ ਘੱਟ ਕਰਕੇ ਵਿੱਚ ਵਿੱਚ ਦੀ ਅੱਗ ਥੋੜ੍ਹੀ ਜਿਹੀ ਕਰ ਲੈਣੀ ਆ, ਕਦੇ ਘੱਟ ਕਰ ਲੈਣੀ ਆ, ਫੇਰ ਇਹ ਥੱਲੇ ਨਹੀਂ ਲੱਗੂ। ਘੱਟੋ ਘੱਟ ਇਹਨੂੰ 35-40 ਮਿੰਟ ਲੱਗਣਗੇ ਭੁੰਨਣ ਨੂੰ ਆਟਾ। ਇਹ ਘਿਓ ਜਿਵੇਂ ਹੁੰਦਾ, ਉਹ ਥੋੜ੍ਹਾ ਜਿਹਾ ਫਰਕ ਹੁੰਦਾ ਉਹਦਾ। ਇਹ ਜਿਹੜੀ ਤੇਲ ਦੀ ਤਕਨੀਕ ਹੁੰਦੀ ਆ, ਇਹਦਾ ਹੋਰ ਫਰਕ ਹੁੰਦਾ ਜੀ ਬਣਾਉਣ ਦਾ। ਤੇ ਜਿਹੜਾ ਆਪਾਂ ਪਹਿਲਾਂ ਦੱਸ ਕੇ ਹਟੇ ਤੁਹਾਨੂੰ ਪਕੌੜਿਆਂ ਵਾਲਾ, ਵੀ ਪਕੌੜੇ ਕੱਢਣੇ ਆ, ਉਹਦੇ ਨਾਲ ਜਿਹੜੀ ਕੜੱਤਣ ਆ ਸਾਰੀ, ਉਹ ਤੇਲ ਦੀ ਜਿਹੜੀ ਖਤਮ ਹੋ ਜਾਂਦੀ ਆ, ਸਮੈਲ ਵੀ ਖਤਮ ਹੋ ਜਾਂਦੀ ਆ। ਤੇ ਉਹਦੇ ਲਈ ਤੁਸੀਂ ਉਹ ਜ਼ਰੂਰ ਕੰਮ ਕਰਨਾ ਪਹਿਲਾਂ। ਜੇ ਉਹ ਨਾ ਕਰਿਆ, ਫਿਰ ਥੋਤੋਂ ਪੰਜੀਰੀ ਅਲਸੀ ਦੇ ਤੇਲ ਦੀ ਖਾਧੀ ਨਹੀਂ ਜਾਣੀ। ਇਹਨੂੰ ਬੱਚੇ ਵੀ ਖਾ ਸਕਦੇ ਆ, ਵੀ ਬੱਚੇ ਖਾ ਲੈਣ, ਇਹ ਕੌੜੀ ਨਹੀਂ ਹੋਊਗੀ। ਤੇ ਉਹ ਜ਼ਰੂਰ ਧਿਆਨ ਰੱਖਿਓ ਪੰਸਾਰੀ ਤੇ ਸਮਾਨ ਲੈਣ ਲੱਗੇ ਵੀ ਉਹਦੇ 'ਚ ਕਈ ਚੀਜ਼ਾਂ ਕੜੱਤਣ ਵਾਲੀਆਂ ਹੁੰਦੀਆਂ ਨੇ। ਤੇ ਜੇ ਬੱਚਿਆਂ ਨੇ ਖਾਣੀ ਆ ਉਹ ਪੰਜੀਰੀ, ਫਿਰ ਤੁਸੀਂ ਉਹ 'ਚ ਉਹ ਚੀਜ਼ਾਂ ਘੱਟ ਪਾਇਓ, ਉਹਨਾਂ ਦੀ ਮਾਤਰਾ। ਤੇ ਜੇ ਬਜ਼ੁਰਗਾਂ ਨੇ ਖਾਣੀ ਆ, ਫਿਰ ਹੋਰ ਹਿਸਾਬ ਕਿਤਾਬ ਦਾ ਸਮਾਨ ਹੁੰਦਾ ਗੋਡੇ ਗਾਡਿਆਂ ਤੋਂ ਵੀ, ਪਹਿਲਾਂ ਤਾਂ ਅਲਸੀ ਦਾ ਤੇਲ ਨੇ ਬਹੁਤ ਕੰਮ ਕਰਨਾ ਵਾ। ਤੇ ਇਹਨੂੰ ਹੁਣ ਆਪਾਂ 30-35 ਮਿੰਟ ਆ ਜਿਹੜਾ ਇਹ ਭੁੰਨਣਾ। ਉਸ ਤੋਂ ਬਾਅਦ ਤੁਹਾਨੂੰ ਜਿਹੜਾ ਅਗਲਾ ਤਾਂ ਚੀਜ਼ਾਂ ਆਪਾਂ ਘਰੇ ਬਣਾਉਂਦੇ ਰਹਿੰਦੇ ਹਾਂ, ਆਪਣੇ ਬਜ਼ੁਰਗ ਮਾਤਾ ਪਤਾ ਹੀ ਹੁੰਦਾ ਵੀ ਜਦੋਂ ਇਹ ਭੁੰਨ ਗਿਆ ਆਪਣਾ ਆਟਾ ਸਾਰਾ, ਤੇ ਉਸ ਤੋਂ ਬਾਅਦ ਇਹ 'ਚ ਉਹ ਸਾਰਾ ਸਮਾਨ ਜਿਹੜਾ ਪਾਉਣਾ, ਉਹਨੂੰ ਵੀ ਉੱਪਰ ਰੱਖ ਕੇ ਹੀ 2-4 ਮਿੰਟ ਜਿਹੜਾ ਸੇਕ ਲਵਾ ਲਵੇ। ਠੀਕ ਹੈ ਜੀ। ਉਸ ਤੋਂ ਬਾਅਦ ਥੱਲੇ ਉਤਾਰ ਕੇ ਜਿਹੜੀ ਖੰਡ ਆ, ਉਹ ਥੱਲੇ ਲਾਹ ਕੇ ਪਾਉਣੀ ਆ। ਤੇ ਇਸ ਵਿਧੀ ਨਾਲ ਪੰਜੀਰੀ ਬਣਾਇਓ, ਬਹੁਤ ਹੀ ਗੁਣਕਾਰੀ ਇਹ ਪੰਜੀਰੀ ਬਣੂਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ। ਤੇ ਜਿਹੜੀ ਪਹਿਲਾਂ ਆਪਾਂ ਦੱਸੀ ਆ ਤੁਹਾਨੂੰ ਵਿਧੀ, ਉਹ ਜ਼ਰੂਰੀ ਆ, ਉਹ ਤੁਸੀਂ ਵੀਡੀਓ ਦੁਬਾਰਾ ਦੇਖ ਲਿਓ। ਤੇ ਇੱਕ ਗੈਸ ਤੇ ਨਹੀਂ ਇਹ ਬਣਨੀ, ਇਹਨੂੰ ਤੁਸੀਂ ਇਸ ਤਰ੍ਹਾਂ ਚੁੱਲ੍ਹੇ ਤੇ ਹੀ ਬਣਾਓ। ਹੁਣ ਆਪਾਂ ਥੋੜ੍ਹੀ ਅੱਗ ਤੇਜ਼ ਕਰਾਂਗੇ, ਫੇਰ ਮੱਠੀ ਕਰਾਂਗੇ। ਹੁਣ ਇਹ ਪ੍ਰੋਸੈਸ ਇਸ ਤਰ੍ਹਾਂ ਚੱਲੂਗਾ ਜੀ। ਧੰਨਵਾਦ ਬਹੁਤ ਬਹੁਤ ਤੁਹਾਡਾ ਵੀਡੀਓ ਦੇਖਣ ਲਈ, ਸਾਡੇ ਨਾਲ ਜੁੜਨ ਲਈ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਹੋ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।